ਤੁਸੀਂ ਦੇਖ ਰਹੇ ਹੋ ਜੀ Border Bhatti News, ਮਾਇਆ ਮੋਰੇ ਭੱਟੀ। ਪਹੁੰਚੇ ਹਾਂ ਡੇਰਾ ਬਾਬਾ ਨਾਨਕ ਦੇ ਅਧੀਨ ਪਿੰਡ ਗਾਜੀ ਨੰਗਲ ਜੀ, ਜਿੱਥੇ ਕਿ ਵੱਖ-ਵੱਖ ਇਲਾਜ ਕਰਦੇ ਨੇ ਡਾਕਟਰ ਸਾਹਿਬ। ਇਲਾਜ ਵੱਖ-ਵੱਖ ਕਾਹਦਾ ਕਰਦੇ ਨੇ, ਸਾਡੇ ਨਾਲ ਮੌਜੂਦ ਨੇ ਇਸ ਵੇਲੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ ਇਸ ਇਲਾਜ ਬਾਰੇ ਜੀ। ਜੀ ਡਾਕਟਰ ਸਾਹਿਬ, ਪਹਿਲਾਂ ਤੁਸੀਂ ਆਪਣਾ ਨਾਮ ਜੀ।
ਮੇਰਾ ਨਾਮ ਸਤਪਾਲ ਸਿੰਘ ਹੈ ਜੀ, ਪਿੰਡ ਗਾਜੀ ਨੰਗਲ।
ਕਿਹੜੀਆਂ ਕਿਹੜੀਆਂ ਜਿਹੜੀਆਂ ਬਿਮਾਰੀਆਂ ਦਾ ਤੁਸੀਂ ਇਲਾਜ ਕਰਦੇ ਹੋ ਜੀ?
ਅਸੀਂ ਜੀ ਸਰਵਾਈਕਲ ਦਾ, ਡਿਸਕ ਦਾ, ਹਰ ਤਰ੍ਹਾਂ ਦੇ ਮਣਕਿਆਂ ਦੇ ਰੋਗਾਂ ਦਾ, ਜੋੜਾਂ ਦਾ ਇਲਾਜ ਕੀਤਾ ਜਾਂਦਾ ਇੱਥੇ।
ਜਿਹੜਾ ਡਿਸਕ ਦੀ ਪ੍ਰੋਬਲਮ ਅੱਜ ਕੱਲ੍ਹ ਬੜੀ ਆ ਰਹੀ ਹੈ ਜੀ, ਸਾਰੇ ਮੰਨ ਕੇ ਚੱਲੀਏ ਤੇ ਸਰਵਾਈਕਲ ਦਾ ਤੇ ਡਿਸਕ ਦਾ ਜ਼ਿਆਦਾ ਹੋ, ਇਹ ਕਿਸ ਤਰ੍ਹਾਂ ਪਤਾ ਲੱਗਦਾ ਵਾ ਸਾਨੂੰ ਵੀ ਆ ਜਿਹੜੀ ਸਰਵਾਈਕਲ ਦਾ ਵੀ ਸਾਨੂੰ ਹੋ ਗਿਆ ਵਾ ਜਾਂ ਦਰਦ ਕਰਦੀ ਆ ਜੀ?
ਇਹਦੇ 'ਚ ਜੀ ਮਰੀਜ਼ ਜਿਹੜਾ ਉਹਨੂੰ ਆਪਣੇ ਸਿਰ ਦਾ ਸਿਰ ਭਾਰਾ ਹੋ ਜਾਂਦਾ, ਬਾਹਾਂ ਦਰਦ ਕਰਨ ਲੱਗ ਪੈਂਦੀਆਂ ਨੇ ਤੇ ਜਦੋਂ ਉਹਨੂੰ ਆਪਣੇ ਆਪ 'ਚ ਮਹਿਸੂਸ ਹੁੰਦਾ, ਜਦੋਂ ਫਿਰ ਸਾਡੇ ਕੋਲ ਆਉਂਦੇ, ਚੈੱਕ ਕਰਕੇ ਉਹਨੂੰ ਦੱਸ ਦਿੰਦੇ ਹਾਂ ਕਿ ਤੁਹਾਡੇ ਮਣਕਿਆਂ 'ਚ ਗੈਪ ਆ ਜਾਂ ਨਸ ਦੱਬੀ ਆ। ਜਦੋਂ ਨਸ ਦੱਬੀ ਹੈ ਤੇ ਗੈਪ ਆ, ਉਹਦੇ ਨਾਲ ਸਰਵਾਈਕਲ ਦਾ ਰੋਗ ਬਣ ਜਾਂਦਾ।
ਇਹ ਤੇ ਹੋ ਗਿਆ ਜੀ ਸਰਵਾਈਕਲ ਦਾ।
ਹਾਂਜੀ।
ਰੀੜ੍ਹ ਦੀ ਹੱਡੀ ਦਾ ਵੀ ਜਿਹੜਾ ਵੀ ਅੱਜ ਕੱਲ੍ਹ ਪ੍ਰਚਲਿਤ, ਇਹ ਵੀ ਬੜਾ ਵੀ ਰੁਝਾਨ ਚੱਲ ਰਿਹਾ ਹੈਗਾ ਵਾ।
ਹਾਂਜੀ, ਹਾਂਜੀ।
ਖਾਸ ਕਰਕੇ ਨੌਜਵਾਨਾਂ ਵਿੱਚ ਵੀ ਇਹ ਵੇਖਣ ਨੂੰ ਮਿਲ ਰਿਹਾ ਵਾ, ਬਜ਼ੁਰਗਾਂ ਵਿੱਚ ਵੀ ਹੈਗਾ, ਬਜ਼ੁਰਗਾਂ ਦੇ ਵਿੱਚ ਵੀ ਨਹੀਂ ਤੇ ਹਾਂਜੀ, ਮੰਨ ਕੇ ਚੱਲੀਏ ਜੀ, ਇਹ ਵਿਸਤਾਰ ਨਾਲ ਥੋੜ੍ਹਾ ਇਸ ਬਾਰੇ ਵੀ ਜੀ।
ਜੇ ਤਾਂ ਅਸੀਂ ਅੱਜ ਦੇ ਹਿਸਾਬ ਨਾਲ ਲਾਈਏ ਤੇ ਅੱਜ ਦੇ ਹਿਸਾਬ ਨਾਲ ਲੋਕਾਂ ਵਿੱਚ ਵੀਕਨੈਸ ਜ਼ਿਆਦਾ ਹੋ ਚੁੱਕੀ ਆ, ਵਿਟਾਮਿਨ ਦੀ ਘਾਟ ਹੋ ਚੁੱਕੀ ਆ, ਡਿਸਕ ਦੀ ਕਮਜ਼ੋਰੀ ਹੋਣ ਕਰਕੇ ਥੋੜ੍ਹਾ ਵੀ ਜ਼ੋਰ ਕਰਨ ਦੇ ਨਾਲ ਮਣਕਿਆਂ ਵਿੱਚ ਸਪੇਸ ਆ ਜਾਂਦੀ ਆ, ਡਿਸਕ ਨੂੰ ਜ਼ੋਰ ਚੱਲ ਜਾਂਦਾ, ਜਿਹਦੇ ਕਰਕੇ ਸਾਰਿਆਂ ਵਿੱਚ ਇਹ ਬਿਮਾਰੀ ਜ਼ਿਆਦਾ ਆ ਰਹੀ ਆ।
ਤੇ ਤੀਸਰੀ ਹੁਣ ਰਹੀ ਬਿਮਾਰੀ ਸਾਡੀ ਜਿਹੜੀ ਜੀ ਆਪਣਾ ਗੋਡਿਆਂ ਦੀ ਦਰਦਾਂ ਦੀ ਜਿਹੜੀ ਹੈਗੀ ਆ ਵੀ, ਇਹ ਵੀ ਆਮ ਜਿਹੜੀ ਹੈਗੀ ਆ ਵੀ ਬੜੀ ਬਜ਼ੁਰਗਾਂ ਦੇ ਵਿੱਚ ਖਾਸ ਕਰਕੇ ਮੈਂ ਵੀ ਇਹ ਵੀ ਹੈਗੀ ਆ ਜੀ, ਉਸ ਬਾਰੇ ਵੀ ਜਾਣਕਾਰੀ ਵੀ ਜੀ।
ਇਹ ਵੀ ਇਹਦਾ ਹੀ ਕਾਰਨ ਹੈ ਜੀ, ਜ਼ਿਆਦਾ ਰੀੜ੍ਹ ਦੀ ਹੱਡੀ ਦੀ ਕਮਜ਼ੋਰੀ ਕਾਰਨ ਆ। ਸਾਰਾ ਵਜ਼ਨ ਜਿਹੜਾ ਸਰੀਰ ਦਾ ਸਾਰਾ ਗੋਡਿਆਂ 'ਤੇ ਪੈਂਦਾ, ਗੋਡਿਆਂ 'ਤੇ ਪੈਣ ਕਰਕੇ ਗਰੀਸ ਸਮੇਂ ਦੇ ਹਿਸਾਬ ਨਾਲ ਘਟਣ ਨਾਲ ਗੋਡਿਆਂ 'ਚ ਦਰਦ ਆ ਜਾਂਦੀ ਹੈ।
ਜਿਹੜੀ ਸਰਵਾਈਕਲ ਦਾ ਵਾ ਜੀ, ਇਹ ਕੋਰਸ ਜਿਹੜਾ ਵਾ ਬਈ ਇਹ ਕਿੰਨੇ ਦਿਨਾਂ ਦਾ ਕੋਰਸ ਹੁੰਦਾ ਜੀ?
ਇਹ ਘੱਟ ਤੋਂ ਘੱਟ ਜੀ 1 ਮਹੀਨੇ ਦਾ ਕੋਰਸ ਹੁੰਦਾ ਤੇ ਵੱਧ ਤੋਂ ਵੱਧ 40 ਦਿਨ ਦਾ, ਪੁਰਾਣੇ ਤੇ ਪੁਰਾਣੇ ਦਾ।
ਡਿਸਕ ਦਾ ਵੀ ਹੈ ਜੀ?
ਹਾਂਜੀ, ਡਿਸਕ ਦਾ ਵੀ ਇਹੋ ਜਿਹੀ ਹੈ।
ਅੱਛਾ ਜੀ ਡਾਕਟਰ ਸਾਹਿਬ, ਗੱਲ ਹੈ ਜੀ ਆਪਣਾ ਪਹੁੰਚਣੇ ਆ ਜੀ, ਮੰਨ ਕੇ ਚੱਲੀਏ ਜੇ ਕੋਈ ਮਰੀਜ਼ ਅੰਮ੍ਰਿਤਸਰ ਤੋਂ ਆਉਂਦਾ ਵਾ, ਤਾਂ ਉਹਨੂੰ ਤੁਹਾਡਾ ਜਿਹੜਾ ਰੂਟ ਆ ਕਿਹੜਾ ਸੂਟ ਕਰੇਗਾ ਜੀ?
ਹਾਂਜੀ। ਉਹਨਾਂ ਨੂੰ ਜੇ ਤਾਂ ਉਹਨਾਂ ਨੇ ਆਪਣਾ ਵਹੀਕਲ 'ਤੇ ਆਉਣਾ, ਫਿਰ ਉਹਨਾਂ ਨੂੰ ਸ਼ਾਹਪੁਰ ਜਾਜਨ ਵਾਲਾ ਆਉਣਾ, ਡੇਰਾ ਬਾਬਾ ਨਾਨਕ ਸਾਹਿਬ ਰੋਡ ਆ, ਫਤਿਹਗੜ੍ਹ ਚੂੜੀਆਂ ਤੋਂ।
ਜੇ ਗੁਰਦਾਸਪੁਰੋਂ ਆ ਜੀ?
ਫਿਰ ਉਹਨਾਂ ਨੂੰ ਕਲਾਨੌਰ ਆਉਣਾ ਪਏਗਾ ਜੀ, ਜਾਂ ਤੇ ਆਪਣੇ ਕਾਲਾਂਵਾਲੀ ਚੌਂਕ 'ਚੋਂ, ਨਹੀਂ ਤਾਂ ਕਲਾਨੌਰ ਕੋਟਲੀ ਸੂਰਤ ਮੱਲੀ।
ਹਾਂਜੀ, ਤੇ ਬਟਾਲਾ ਜੀ?
ਤੇ ਬਟਾਲੇ ਤੋਂ ਸਿੱਧਾ ਹੀ ਆਪਣੇ ਮੇਨ ਡੇਰਾ ਬਾਬਾ ਨਾਨਕ ਸਾਹਿਬ ਰੋਡ ਤੋਂ ਡੇਰਾ ਪਠਾਣਾ ਪਿੰਡ ਤੋਂ ਮੁੜਨਾ ਜੀ।
ਤੇ ਡਾਕਟਰ ਸਾਹਿਬ ਜੀ, ਚਲੋ ਇਲਾਜ ਤੇ ਤੁਹਾਡੇ ਹੈ ਹੀ ਹੈ ਜੀ, ਜਿਹੜੀ ਤੁਹਾਡੀ ਆਪਣੀ ਫੀਸ ਬਾਰੇ ਵੀ ਕਿਸੇ ਵੇਲੇ ਸੱਸੋਂ ਪੰਜ ਹੋ ਸਕਦਾ ਚੀਜ਼ਾਂ, ਜਦੋਂ ਕਿਸੇ ਨੇ ਏਡੀ ਦੂਰ ਆਉਣਾ ਹੋਵੇ, ਅਗਲਾ ਸੋਚਦਾ ਵਾ ਵੀ ਫੀਸ ਡਾਕਟਰ ਸਾਹਿਬ ਦੀ ਕਿੰਨੀ ਹੋਏਗੀ, ਉਸ ਬਾਰੇ ਵੀ ਜਾਣਕਾਰੀ ਦਿਓ।
ਫੀਸ ਸਾਡੀ ਨਾਰਮਲ ਹੈ ਜੀ। ਜੇ ਤੇ ਕੋਈ ਮਾਤੜ ਬੰਦਾ, ਗਰੀਬ ਬੰਦਾ, ਉਹਦਾ ਤਾਂ ਅਸੀਂ ਫ੍ਰੀ 'ਚ ਵੀ ਇਲਾਜ ਕਰਦੇ ਹਾਂ ਜੀ। ਤੇ ਜੇ ਕੋਈ ਉਸ ਤਰ੍ਹਾਂ ਸਾਡੀ ਨਾਰਮਲ ਫੀਸ 200 ਰੁਪਈਆ, 300 ਰੁਪਈਆ ਫੀਸ ਬਸ ਡਿਕਸ ਦੇ ਮਣਕਿਆਂ ਦੀ, ਤੇ ਦਵਾਈ ਦਾ ਅਲਾਦਾ ਜੇ ਕੋਈ ਦਵਾਈ ਖਾਣਾ ਚਾਹੁੰਦਾ ਹੈ।
ਹੋਰ ਕੋਈ ਪਰਹੇਜ਼ ਹੈ ਜੀ ਇਹ ਚੀਜ਼ਾਂ ਦਾ ਕੋਈ ਕਿਸੇ ਦਾ ਜੀ?
ਪਰਹੇਜ਼ ਇਹੋ ਹੀ ਜੀ ਸਰਵਾਈਕਲ ਦਾ, ਤੇ ਇਹੀ ਸਿਰ ਥੱਲੇ ਕੋਈ ਬਾਂਹ ਤੇ ਸਿਰਹਾਣਾ ਭਾਰੀ ਚੀਜ਼ ਨਾ ਲਵੇ ਤੇ ਡਿਕਸ ਦਾ ਕੋਈ ਭਾਰੀ ਚੀਜ਼ ਨਾ ਚੁੱਕੇ ਚੁਕਾਵੇ ਬਸ।
ਇਹ ਸਨ ਜੀ ਡਾਕਟਰ ਸਾਹਿਬ ਨਾਲ ਰੂਬਰੂ ਆਪਾਂ ਅੱਜ ਇਹਨਾਂ ਨਾਲ ਗੱਲਬਾਤ ਕੀਤੀ ਹੋਏ ਹੈਗੇ ਆ। Border News ਭੱਟੀ ਦੇ ਮਾਧਿਅਮ ਰਾਹੀਂ ਵੀ ਆਪਾਂ ਅਪੀਲ ਕਰਾਂਗੇ ਜਿਹੜੇ ਵੀ ਮਰੀਜ਼ ਹੈਗੇ ਨੇ ਵੀ ਇੱਥੇ ਇੱਕ ਵਾਰੀ ਜ਼ਰੂਰ ਪਹੁੰਚੋ ਤੇ ਆਪਣਾ ਜਿਹੜਾ ਵਾ ਇਲਾਜ ਜਿਹੜਾ ਕਰਾਓ ਜੀ। ਡੇਰਾ ਬਾਬਾ ਨਾਨਕ ਤੋਂ ਮੂਰਰਾਜ ਭੱਟੀ ਦੀ ਵਿਸ਼ੇਸ਼ ਰਿਪੋਰਟ।